ਖ਼ਬਰਾਂ ਵਾਲੀ ਸੁਰਖ਼ੀ ਲਾ ਕੇ ਜੰਗ ਦੀ ਸੁਰਖ਼ੀ ਪੜ੍ਹਦੀ ਏ। ਕਈ ਸੁਹਾਗਣਾਂ ਰੰਡੀਆਂ ਹੋਈਆਂ, ਦੱਸ ਗਈ ਟੇਵੇ ਰੱਟੇ ਨਾਲ। ਸਾਡੀ ਹਿੱਕ ਤੇ ਬਾਲਣ ਰੱਖ ਕੇ ਬਾਲਣ ਲੱਗੇ ਧੱਕੇ ਨਾਲ। ਮੋਰੀ ਦੀ ਆਂਹਦੇ ਇੱਟ ਏ ਭਰਨੀ, ਭਰਨੀ ਏ ਪਰ ਖੱਪੇ ਨਾਲ। ਏਧਰ ਲਾਸ਼ਾਂ, ਓਧਰ ਲਾਸ਼ਾਂ, ਲਹੂ ਪਿਆ ਰੁੜ੍ਹਦਾ ਫਿਰਦਾ ਏ। ਲਹੂ ਦੀ ਆਂਹਦੇ ਵੱਟ ਬਣਾਉਣੀ, ਲਹੂ ਦੇ ਲਾ ਕੇ ਨੱਕੇ ਨਾਲ। ਜਿੱਥੇ ਲਾਸ਼ਾਂ ਦੇ ਢੇਰ ਦੇ ਵਿੱਚੋਂ ਲੋਕ ਪਛਾਣੇ ਜਾਂਦੇ ਨਹੀਂ, ਉੱਥੇ ਮੋਇਆਂ ਦੇ ਵੀ ਧਰਮ ਨੇ ਪੁੱਛਦੇ, ਪੱਲੋਂ ਲਾਏ ਠੱਪੇ ਨਾਲ। ਖ਼ਬਰਾਂ ਵਾਲੀ ਸੁਰਖ਼ੀ ਲਾ ਕੇ ਜੰਗ ਦੀ ਸੁਰਖ਼ੀ ਪੜ੍ਹਦੀ ਏ। ਕਈ ਸੁਹਾਗਣਾਂ ਰੰਡੀਆਂ ਹੋਈਆਂ, ਦੱਸ ਗਈ ਟੇਵੇ ਰੱਟੇ ਨਾਲ। ਉਹਦਾ ਕੀ ਕਸੂਰ ਏ ਦੱਸੋ, ਜੋ ਸੜਕੇ ਤੁਰਿਆ ਜਾਂਦਾ ਸੀ। ਉਹਦਾ ਕੀ ਕਸੂਰ ਏ ਦੱਸੋ, ਜੋ ਸੜਕੇ ਤੁਰਿਆ ਜਾਂਦਾ ਸੀ। ਧੌਣ ਉਸ ਦੀ ਲਾਹ ਕੇ ਸੁੱਟਤੀ ਇੱਕੋ ਟੱਕ ਦੇ ਟੱਪੇ ਨਾਲ। ਕੀ ਦੋਵਾਂ ਵਿੱਚ ਵੰਡ ਦਾ ਰੌਲਾ, ਤਾਂਹੀਓਂ ਲੜਦੇ ਰਹਿੰਦੇ ਨੇ? ਕੀ ਦੋਵਾਂ ਵਿੱਚ ਵੰਡ ਦਾ ਰੌਲਾ, ਤਾਂਹੀਓਂ ਲੜਦੇ ਰਹਿੰਦੇ ਨੇ? ਯਾ ਰੱਬਾ ਇਹ ਵੰਡ ਈ ਮੁੱਕ ਜੇ, ਮੁੱਕ ਜੇ ਰੌਲਾ ਸੱਕੇ ਨਾਲ। ਇੱਕੋ ਹੀ ਸੀ ਇਹ ਇਕੱਠੇ ਹੁੰਦੇ, ਇੱਕੋ ਹੀ ਸੀ ਇਹ ਇਕੱਠੇ ਹੁੰਦੇ, ਜਾਨ ਵਾਰਦੇ ਫਿਰਦੇ ਸੀ, ਜਾਨ ਦੇ ਵੈਰੀ ਬਣ ਗਏ ਨੇ ਹੁਣ ਵਰਿੰਦਰਾ ਵੰਡ ਦੇ ਲੱਗੇ ਫੱਟੇ ਨਾਲ। ਜਾਨ ਦੇ ਵੈਰੀ ਬਣ ਗਏ ਨੇ ਹੁਣ ਵਰਿੰਦਰਾ ਵੰਡ ਦੇ ਲੱਗੇ ਫੱਟੇ ਨਾਲ। ਖ਼ਬਰਾਂ ਵਾਲੀ ਸੁਰਖ਼ੀ ਲਾ ਕੇ ਜੰਗ ਦੀ ਸੁਰਖ਼ੀ ਪੜ੍ਹਦੀ ਏ। ਕਈ ਸੁਹਾਗਣਾਂ ਰੰਡੀਆਂ ਹੋਈਆਂ, ਦੱਸ ਗਈ ਟੇਵੇ ਰੱਟੇ ਨਾਲ। ਸਾਡੀ ਹਿੱਕ ਤੇ ਬਾਲਣ ਰੱਖ ਕੇ ਬਾਲਣ ਲੱਗੇ ਧੱਕੇ ਨਾਲ। ਮੋਰੀ ਦੀ ਆਂਹਦੇ ਇੱਟ ਏ ਭਰਨੀ, ਭਰਨੀ ਏ ਪਰ ਖੱਪੇ ਨਾਲ। ਏਧਰ ਲਾਸ਼ਾਂ, ਓਧਰ ਲਾਸ਼ਾਂ, ਲਹੂ ਪਿਆ ਰੁੜ੍ਹਦਾ ਫਿਰਦਾ ਏ। ਲਹੂ ਦੀ ਆਂਹਦੇ ਵੱਟ ਬਣਾਉਣੀ, ਲਹੂ ਦੇ ਲਾ ਕੇ ਨੱਕੇ ਨਾਲ। ਜਿੱਥੇ ਲਾਸ਼ਾਂ ਦੇ ਢੇਰ ਦੇ ਵਿੱਚੋਂ ਲੋਕ ਪਛਾਣੇ ਜਾਂਦੇ ਨਹੀਂ, ਉੱਥੇ ਮੋਇਆਂ ਦੇ ਵੀ ਧਰਮ ਨੇ ਪੁੱਛਦੇ, ਪੱਲੋਂ ਲਾਏ ਠੱਪੇ ਨਾਲ। ਖ਼ਬਰਾਂ ਵਾਲੀ ਸੁਰਖ਼ੀ ਲਾ ਕੇ ਜੰਗ ਦੀ ਸੁਰਖ਼ੀ ਪੜ੍ਹਦੀ ਏ। ਕਈ ਸੁਹਾਗਣਾਂ ਰੰਡੀਆਂ ਹੋਈਆਂ, ਦੱਸ ਗਈ ਟੇਵੇ ਰੱਟੇ ਨਾਲ। ਉਹਦਾ ਕੀ ਕਸੂਰ ਏ ਦੱਸੋ, ਜੋ ਸੜਕੇ ਤੁਰਿਆ ਜਾਂਦਾ ਸੀ। ਉਹਦਾ ਕੀ ਕਸੂਰ ਏ ਦੱਸੋ, ਜੋ ਸੜਕੇ ਤੁਰਿਆ ਜਾਂਦਾ ਸੀ। ਧੌਣ ਉਸ ਦੀ ਲਾਹ ਕੇ ਸੁੱਟਤੀ ਇੱਕੋ ਟੱਕ ਦੇ ਟੱਪੇ ਨਾਲ। ਕੀ ਦੋਵਾਂ ਵਿੱਚ ਵੰਡ ਦਾ ਰੌਲਾ, ਤਾਂਹੀਓਂ ਲੜਦੇ ਰਹਿੰਦੇ ਨੇ?
ਕੀ ਦੋਵਾਂ ਵਿੱਚ ਵੰਡ ਦਾ ਰੌਲਾ, ਤਾਈਓਂ ਲੜਦੇ ਰਹਿੰਦੇ ਨੇ। ਯਾ ਰੱਬਾ ਇਹ ਵੰਡ ਹੀ ਮੁੱਕ ਜੇ, ਮੁੱਕ ਜੇ ਰੌਲਾ ਸੱਕੇ ਨਾਲ। ਇੱਕੋ ਹੀ ਸੀ ਇਹ ਇਕੱਠੇ ਹੁੰਦੇ, ਇੱਕੋ ਹੀ ਸੀ ਇਹ ਇਕੱਠੇ ਹੁੰਦੇ, ਜਾਨ ਵਾਰਦੇ ਫਿਰਦੇ ਸੀ, ਜਾਨ ਦੇ ਵੈਰੀ ਬਣ ਗਏ ਨੇ ਹੁਣ ਵਰਿੰਦਰਾ ਵੰਡ ਦੇ ਲੱਗੇ ਫੱਟੇ ਨਾਲ। ਜਾਨ ਦੇ ਵੈਰੀ ਬਣ ਗਏ ਨੇ ਹੁਣ ਵਰਿੰਦਰਾ ਵੰਡ ਦੇ ਲੱਗੇ ਫੱਟੇ ਨਾਲ।